ਸਤਿ ਸ਼੍ਰੀ ਅਕਾਲ ਵੀਰ ਜੀ, Chardikala Diary Farm ਤੇ ਸਵਾਗਤ ਹੈ ਜੀ ਤੁਹਾਡਾ। ਜੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੇ ਆ ਤਿੰਨ ਪਸ਼ੂ, ਤੇ ਦੋ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਮੱਝ ਤਿਆਰ। ਤੇ ਆਪਾਂ ਲੈ ਕੇ ਆਏ ਆ ਤੁਹਾਨੂੰ ਵੀਰ ਪੰਜਾਬ ਦੇ ਕੋਲ, ਕਰਦੇ ਆ ਗੱਲਬਾਤ। ਆਓ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਹੋਰ ਠੀਕ ਠਾਕ ਜੀ? ਵੀਰ ਜੀ, ਦੱਸਿਓ ਆਪਣਾ ਨਾਂ ਤੇ ਐਡਰੈਸ।
ਨਾਮ ਸਰਦਾਰ Punjab singh, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ।
Phone number 9814285343।
ਹਾਂਜੀ ਹਾਂਜੀ। ਵੀਰ ਜੀ, ਇਹ ਦੱਸਿਓ ਝੋਟੀ ਬਾਰੇ, ਕਿੰਨਵਾਂ ਸੂਆ ਸੂਈ ਜੇ?
ਤੇ ਤੀਜੇ ਸੂਏ ਸੂਈ ਵੀਰ ਜੀ।
ਅੱਛਾ।
ਹਾਂਜੀ।
ਤੇ ਕਿੱਦਾਂ ਦੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ 5-6 ਦਿਨ।
ਅੱਛਾ ਅੱਛਾ। ਤੇ ਕਿੰਨਾ ਕੁ ਵੀਰ ਜੀ ਹੁਣ ਇਸ ਟਾਈਮ ਤਿਆਰ ਹੋਊ ਥੱਲੇ ਬੋਲਾ ਦੇ?
ਹਾਂਜੀ। ਬੋਲਾ ਵੀਰ ਜੀ 8-9 ਕਿਲੋ ਹੋਊਗਾ।
ਅੱਛਾ ਅੱਛਾ।
ਥੱਲਿਓਂ ਬਹੁਤ ਖਰੀ
ਠੀਕ ਹੈ। ਵੇਖੋ ਫੇਸ ਚਿਹਰਾ ਚੈੱਕ ਕਰੋ ਜੀ ਵੀਰ ਜੀ, ਤੇ ਵਿਖਾਉਂਦੇ ਆ ਤੁਹਾਨੂੰ।
ਸਾਫ ਸੁਥਰੀ ਵੀਰ ਜੀ। ਲੇਵਾ ਸਾਰਾ ਪਛਾਣ ਲਈ ਫਿਰਦੀ ਜੀ।
ਹਾਂਜੀ, ਥਣ ਦਾ, ਲੇਵੇ ਦਾ ਗੈਪ ਤੇ ਸਾਈਜ਼ ਬਹੁਤ ਸਾਫ਼ ਹੈ ਵੀਰ ਜੀ ਲੇਵੇ ਦੀ। ਦੁੱਧ ਕਿੰਨਾ ਕੁ ਵੀਰ ਜੀ ਕੱਢੂਗੀ?
ਵੀਰ ਜੀ 12 ਕਿਲੋ ਦੁੱਧ ਬੌਲੀ ਆ ਜੇ ਤੇ 8-9 ਕਿਲੋ।
ਠੀਕ ਹੈ, ਠੀਕ ਹੈ। ਬਾਕੀ ਕੱਦ ਵਜਨ ਚੰਗੀ, ਬੇਲ ਬੂਲ ਦੀ ਚੰਗੀ ਆ। ਆਹ ਬੱਚਾ ਜਿਹਦੇ ਮਗਰ ਆ ਗਿਆ ਕੱਟਾ। ਇਹ ਬੰਦੋ ਵੀਰ ਜੀ, ਲੈ ਜਾਓ ਬੰਦੋ। ਬਾਕੀ ਬਹੁਤ ਤਕੜੀ ਆ, ਚੰਗੀ, ਥਣ ਲੇਵੇ ਦੀ ਬਹੁਤ ਸਾਫ਼ ਆ। ਇਹ ਹੈ ਵੀ ਬਿਲਕੁਲ ਪਤਲੀ ਚੰਮ ਦੀ ਦੁੱਧ ਵਾਲੀ ਮੈਂਹ ਆ।
ਬਹੁਤ ਚੰਗੀ ਛੋਟੇ ਮੂੰਹ ਲਈ।
ਹਾਂਜੀ, ਚੰਗੀ ਵੀਰ ਜੀ ਸਾਈਜ਼, ਕੱਦ ਇਹਦਾ ਵੇਖੋ, ਵਜਨ ਵੇਖੋ ਪੂਰਾ, ਸਿੰਗ ਸੁੰਗ ਵੀ ਬਹੁਤ ਸੋਹਣਾ ਲੱਗਾ। ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਵੀਰ ਜੀ ਮੁੱਲ ਤੇ 1.15 ਕਰਦੇ, 10 ਦੀ ਦੇ ਦਾਂਗੇ ਜੀ।
ਅੱਛਾ,
ਹਾਂਜੀ, ਮਾਨਤਾਨ ਕਰ ਦਿਆਂਗੇ ਵਿੱਚ ਜਿੰਨਾ ਵੀ ਆਖੋ ਜਾਇਜ਼ ਹੈ।
ਠੀਕ ਹੈ। ਕੋਈ ਵੀਰ ਭਰਾ ਵੀਰਾਂ ਦਾ ਫੋਨ ਲਾਵੇ ਤੇ 10 ਚੋਂ ਮਾਨਤਾਨ ਕਰ ਦਾਂਗੇ, ਫੋਨ ਤੇ ਕਰ ਲਾਂਗੇ ਵੀਰ ਦਾ ਵੱਧ ਤੋਂ ਵੱਧ ਮਾਨਤਾਨ।
ਹਾਂਜੀ
ਬਾਕੀ ਚੰਗੀ ਆ, ਬੇਲ ਬਾਲ ਵੇਖੋ, ਮੈਂ ਤਾਂ ਚੰਗੀ ਆ, ਕੱਦ ਵਧਣੀ ਚੰਗਾ, ਥਣ ਲੇਵਾ ਬਹੁਤ ਸਾਫ਼ ਆ, ਚੰਗੇ ਲੇਵੇ ਦੀ ਮਾਲਕ ਆ। ਥਣਾਂ ਦਾ ਸਾਈਜ਼ ਤੇ ਗੈਪ ਬਿਲਕੁਲ ਸਾਫ਼, ਫੇਰ ਲਾਗੋਂ ਦੀ ਤਰ੍ਹਾਂ ਵਿਖਾ ਦਿੰਦੇ ਆ, ਚੱਡਾ ਬਹੁਤ ਸਾਫ਼ ਹੈ ਮੈਂ ਦਾ। ਵੀਰ ਜੀ, ਆਪ ਇਹਦੇ ਬਾਰੇ ਦੱਸਿਓ, ਇਹ ਕਿੰਨਵਾਂ ਸੂਆ ਜੇ?
ਵੀਰ ਜੀ ਦੂਜਾ ਸੂਆ ਸੂਈ ਜੇ, ਕੱਟੀ ਪਿੱਛੇ ਮਗਰ ਕੱਟੀ ਆ ਜੀ।
ਅੱਛਾ ਜੀ। ਅੱਛਾ, ਪਿੱਛੇ ਕੱਟੀ ਹੈ, ਕੱਟੀ ਵਾ ਨੂੰ ਠੀਕ।
ਲੇਵਾ ਸਾਰਾ ਪਛਾਣ ਲਈ ਫਿਰਦੀ, ਠੰਡੀ ਧੀਰੀ, ਥਣ ਥੁਣ ਬਹੁਤ ਚੰਗਾ।
ਬਾਕੀ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਬਹੁਤ ਕਮਾਲ ਦਾ ਲੱਗਾ ਆ ਕਰਮਾਲੀ ਨੂੰ ਚੱਡਾ ਵੇਖੋ, ਥਣ ਚੱਡਾ ਬਹੁਤ ਸਾਫ਼ ਲੱਗ।
ਹਾਜ਼ਰੀ 12 ਕਿਲੋ ਦੁੱਧ ਹੋਊ ਵੀਰ ਜੀ, ਤੁਸੀਂ 11 ਮੰਨ ਕੇ ਚੱਲੋ।
ਅੱਛਾ, ਠੀਕ ਹੈ। ਹਾਜ਼ਰ ਇਸ ਟਾਈਮ 12 ਕਿਲੋ ਹੋਊਗਾ ਤੇ ਵੀਰ ਕਹਿੰਦਾ 11 ਮੰਨ ਕੇ ਚੱਲੋ ਤੁਸੀਂ।
ਹਾਂਜੀ।
ਤੇ ਬਾਕੀ ਵੀਰ ਜੀ, ਕਿੰਨਾ ਕੁ ਦੁੱਧ ਕਰ ਜੂਗੀ ਹੁਣ ਇਹ?
ਦੁੱਧ ਦੇ ਦੂ ਵੀਰ ਜੀ 13-14 ਕਿਲੋ ਆਰਾਮ ਨਾਲ ਦੇ ਦੂ।
13 14। ਬਾਕੀ ਚਲੋ ਸੇਵਾ ਦਾ। ਬਾਕੀ ਕੱਦ ਵਜਨ ਇਹ ਵੀ ਸੋਹਣਾ ਬਹੁਤ ਜ਼ਿਆਦਾ ਜੀ। ਫੇਸ ਚਿਹਰਾ ਵੇਖੋ ਕਿੱਡਾ ਸਾਫ਼ ਜੇ, ਐ ਨਿੱਕਾ ਸਿੰਗ ਲੱਗਾ। ਉਹ ਇਹਦੀ ਕੱਟੀ ਜੇ, ਬਹੁਤ ਸਾਫ਼ ਹੈ ਵੀਰ ਜੀ। ਥਣ ਸੇਵਾ ਦੀ ਤੇ ਐ ਕੱਲਾ ਚੋਣ ਚਵਾਈ ਬਿਲਕੁਲ ਸਾਫ਼ ਹੈ ਵੀਰ ਜੀ।
ਬਹੁਤ ਚੰਗੀ ਜੀ, ਇੱਕ ਚਵਾਈ ਇੱਕ।
ਅੱਛਾ, ਚੰਗੀ ਮੈਂਹ ਵੀਰ ਜੀ, ਚੰਗੇ ਰਿਕਾਰਡ ਵਾਲੀ ਆ। ਪਸ਼ੂ ਸਾਰੇ ਹੀ ਸੋਹਣੇ ਆ ਵੀਰ ਦੇ ਕੋਲ, ਐ ਪਤਲੇ ਚੰਮ ਵਾਲੀਆਂ ਮਈਆਂ ਦੁੱਧ ਵਾਲੀਆਂ ਜੇ।
ਤੇ ਵੀਰ ਜੀ, ਇਹਦਾ ਕੀ ਮੁੱਲ ਕਰਨਾ ਜੇ?
ਵੀਰ ਜੀ, ਮੁੱਲ ਤੇ ਇਹਦਾ 1.25 ਲੱਖ ਕਰਦੇ ਆ, 1.10 ਦੀ ਹਾਂ ਨਾ ਜੀ।
ਅੱਛਾ।
ਹਾਂਜੀ। ਬਹੁਤ ਖਰੀ ਕੱਟੀ ਆ।
ਕਰਨਾ ਵੀਰ ਜੀ? ਅੱਛਾ, ਕਰਨਾ ਵੀਰ ਜੀ ਕੋਈ ਮਾਣ ਤਾਣ?
ਕਰ ਦਿਆਂਗੇ ਜੀ।
ਅੱਛਾ, ਕਿੰਨੀ ਕਰਦੀ? 1.10 ਚੋਂ ਕਿੰਨੀ ਛੋਟ ਕਰ ਦੋਗੇ?
ਰੁਪਈਆ 1000 ਛੋਟ ਕਰ ਦਾਂਗੇ ਜੀ।
ਠੀਕ ਹੈ, ਵੀਰਾਂ ਦਾ ਰੁਪਈਆ 1.10 ਚੋਂ 1000 ਰੁਪਈਆ ਛੋਟ ਕਰ ਦਾਂਗੇ।
ਹਾਂ ਨਾ ਹੀ ਦੇਣ ਲੈਣ ਵਾਲੀ ਗੱਲ ਕੀਤੀ ਤੁਹਾਡੇ ਨਾਲ। ਹਾਂਜੀ।
ਬਾਕੀ ਉਹ ਵੀਰ ਭਰਾ ਫੋਨ ਲਾਵੇ ਤੇ ਮਾਣ ਕਰਨਗੇ ਵੀਰ ਵੱਧ ਤੋਂ ਵੱਧ। ਤੇ ਆਹ ਤੁਹਾਨੂੰ ਵਿਖਾਉਣੇ ਆ ਤੀਜੇ ਨੰਬਰ ਤੇ ਮੈਂਹ ਤਿਆਰ ਗੱਭਣ।
ਬਹੁਤ ਚੰਗੀ ਹੈ।
ਬਹੁਤ ਚੰਗੀ ਵੀਰ ਜੀ, ਇਹ ਵੀ ਚੌਂ ਥਣ ਲੇਵੇ ਦੀ ਬਹੁਤ ਸਾਫ਼ ਆ। ਵੀਰ ਕਹਿੰਦਾ ਆਪਾਂ ਲੈਂਦੇ ਹੀ ਥਣ ਚੱਡੇ ਵਾਲੀਆਂ ਸਾਫ਼ ਆ।
ਲੇਵਾ ਪਛਾਂ ਹੋਊ ਹਰ ਮੈਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂਗੀ ਜੇ?
ਇਹ ਤੀਜੇ ਸੂਣੀ ਜੀ।
ਅੱਛਾ, ਕਿੰਨੇ ਦਿਨ ਲੈ ਜੂ ਅਜੇ?
13 ਕਿਲੋ ਤਸੱਲੀ ਆ, ਹਫਤਾ ਲੈ ਜੂਗੀ ਜੀ।
ਅੱਛਾ, ਹਫਤਾ ਲੈ ਜੂ। ਵੀਰ ਕਹਿੰਦਾ 13 ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ ਆ, ਹਫਤਾ ਮੈਂਹ ਲੈ ਜੂ।
ਹਾਂਜੀ।
ਬਾਕੀ ਇਹ ਵੀ ਵੀਰ ਜੀ ਚੰਗੇ ਵਜਨ ਕੱਦ ਵਾਲੀ, ਚੰਗੇ ਵੱਡੇ ਵਜਨ ਦੀ ਆ, ਸਾਫ਼ ਦੀ ਆ, ਲੇਵਾ ਵੀ ਬਹੁਤ ਸਾਫ਼ ਆ। ਬਾਕੀ ਵੀਰ ਕੋ ਤਿੰਨੇ ਮਹੀਆਂ ਤਿੰਨੇ ਹੀ ਸੋਹਣੀਆਂ ਆ, ਥਣ ਚੱਡੇ ਤਿੰਨਾਂ ਦੇ ਪਛਾਣ ਨੂੰ ਆ, ਥਣ ਚੱਡੇ ਦੀਆਂ ਬਹੁਤ ਸਾਫ਼ ਆ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਬਿਲਕੁਲ ਸਾਫ਼ ਹੈ। ਲਾਇਓ ਵੀਰ ਜੀ, ਮੋੜ ਲਿਓ। ਵਜਨ ਕੱਦ ਵੀ ਬਹੁਤ ਚੰਗਾ ਮੈਂਹ ਦਾ, ਚੰਗੇ ਵੱਡੇ ਪੱਲੇ ਦੀ ਮੈਂਹ ਆ। ਤਿੰਨੇ ਮਹੀਆਂ ਵੀਰ ਕੋ ਸਾਫ਼ ਨੇ, ਬਹੁਤ ਸੁਥਰੀਆਂ, ਚੰਗੀਆਂ ਦੁੱਧ ਵਾਲੀਆਂ, ਚੰਗੇ ਥਣ ਲੇਵੇ ਦੀ ਸਾਫ਼ ਆ। ਚੋਣ ਚਵਾਈ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਵਧੀਆ ਵੀਰ ਜੀ। ਤੇ ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਦਾ 1.15, ਲੱਖ ਰੁਪਏ ਦੇਣੀ ਹਾਂ ਨਾ ਜੀ।
ਅੱਛਾ। ਅੱਛਾ, ਹਾਂ ਨਾ ਵੀਰ ਕਹਿੰਦਾ ਮੁੱਲ 1,15,000 ਹੈ, ਲੱਖ ਦੀ ਹਾਂ ਨਾ ਦੇ ਵਿੱਚੋਂ ਕਰਨਾ ਕੋਈ ਮਾਣ ਤਾਨ ਕਰ ਦਿਓ ਛੋਟ।
ਮਾਨ ਤਾਨ ਕਰ ਦਾਂਗੇ ਵੀਰ ਜੀ, ਜਿਹੜਾ ਕੋਈ ਭੈਣ ਭਰਾ ਨੂੰ ਫੋਨ ਕਰੂਗਾ।
ਕਿੰਨਾ ਕਰ ਦੋਗੇ ਮਾਣ ਤਾਨ ਲੱਖ ਚ ਦੱਸ?
ਜੋ ਵੀ ਆਖਣਗੇ ਜਾਇਜ਼ ਜਾਇਜ਼ ਕਰ ਦਾਂਗੇ, ਰੁਪਈਆ 1000 ਮਾਨ ਕਰ ਦਾਂਗੇ।
ਚਲੋ ਬਾਕੀ ਵੀਰ ਜੀ ਕੋਈ ਫੋਨ ਲਾਵੇ ਤੇ ਮਾਣ ਤਾਨ ਵੱਧ ਤੋਂ ਵੱਧ ਕਰਨਗੇ ਵੀਰ।
ਬਹੁਤ ਚੰਗੀ, ਲੇਵਾ ਲੂਆ ਬਹੁਤ ਕੱਢਣਾ ਜੀ, ਗਾਈਆਂ ਤਰ੍ਹਾਂ ਬਣੀ।
ਹਾਂ ਬਹੁਤ ਚਲੋ ਅਜੇ ਬਣ ਨੂੰ ਇਹ 10 ਦਿਨ ਲੈ ਜਾਊਗੀ, ਬਣੂਗੀ ਚੰਗੀ ਚੰਗੀ।
ਥੱਲੇ ਬੜੀ ਸਾਫ ਸੁਥਰੀ ਆ।
ਹਾਂਜੀ, ਚੰਗੇ ਰਿਕਾਰਡ ਵਾਲੀ ਆ, ਸਾਫ ਸੁਥਰੀ ਆ ਤੇ ਬਹੁਤ ਵਧੀਆ। ਬਾਕੀ ਕੋਈ ਵੀਰ ਭਰਾ ਫੋਨ ਜ਼ਰੂਰ ਲਾਵੇ ਇੱਕ ਵਾਰੀ, ਫੋਨ ਤੇ ਵੀਰ ਨਾਲ ਕਰ ਲਏ ਗੱਲਬਾਤ, ਜਿਹੜੀ ਕਿਸੇ ਵੀਰ ਦੇ ਪਸੰਦ ਆਵੇ ਆਪਣੀ ਤਸੱਲੀ ਕਰ ਲਏ, ਚੋ ਕੇ ਚਵਾ ਕੇ ਜਿੱਦਾਂ ਮਰਜ਼ੀ ਆਪਣੇ ਆਣ ਕੇ, ਭਾਵੇਂ ਵੀਡੀਓ ਕਾਲ ਤੇ, ਭਾਵੇਂ ਜੇ ਲਾਗੇ ਮੌਕੇ ਤੇ ਆਣ ਕੇ ਭਾਵੇਂ ਵੇਖੇ, ਤਸੱਲੀ ਕਰੇ।
ਐਡਰੈਸ ਦੇ ਦਈਏ ਇੱਕ।
ਤੇ ਬਾਕੀ ਵੀਰ ਜੀ ਕੋਈ ਨਹੀਂ, ਆਪਾਂ ਐਡਰੈਸ ਉੱਤੇ ਲਿਖ ਦਾਂਗੇ। ਬਾਕੀ ਵੀਰ ਜੀ ਆਪਣੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੋਲੋ ਕਰੋ। ਧੰਨਵਾਦ ਜੀ ਵੀਡੀਓ ਵੇਖਣ ਨੂੰ।